ਦੇਖੋ ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹਦਾ ਤੇ ਉਹ ਬਾਹਰ ਸੀਗਾ ਉਹਨਾਂ ਦੇ ਕੰਮ 'ਚ ਖੱਲਲ ਪਾਉਣਾ ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ ਆਪਣੀ ਨੌਕਰੀ ਮੰਗਣ ਲਈ ਆਏ ਨੇ ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ ਉਹ ਲੋਕਾਂ ਦਾ ਗੁੱਸਾ ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ ਕਿਸੇ ਦੇ ਨਾਲ ਕੋ ਹੱਥ ਲਾਕੀ ਨਹੀਂ ਕਰਨੀ ਚਾਹੀਦੀ ਬਿਲਕੁਲ ਸ਼ਾਂਤਮਈ ਤੁਸੀਂ ਮੈਨੂੰ ਦੱਸ ਦਿਓ ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ ਇਹਨਾਂ ਲੋਕ ਕੀ ਵਿਰੋਧ ਹੋਇਆ ਜਾਣ ਬੁੱਝ ਕੇ ਕੀਤਾ ਗਿਆ ਜਾਣ ਬੁੱਝ ਕੇ ਕੀਤਾ ਗਿਆ ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕੱਢ ਸਕਦੇ ਹੋ ਮੇਰੇ ਨਾਲ ਮੇਰੇ ਨਾਲ ਕੋਈ ਗਰੀਬਾਂ ਜਦੋਂ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ ਤੁਸੀਂ ਆਪਣਾ ਮੰਚ ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ ਉਹ ਲੋਕ ਝੋਲੀ ਅੱਡ ਕੇ ਭੀਗ ਲੱੜ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ ਗਾਲਾਂ ਜਿੰਨੇ ਵੀ ਗੱਡੀਆਂ ਜਿਹਦੇ ਹੱਥ ਚਲਾਕੀ ਹੋਈ ਆ ਤੇ ਬੇहद ਮੰਦ ਭਾਗੀ ਬੇहद ਮੰਦ ਹਰ ਇੱਕ ਬਾਕੀ ਨਾ ਸਰਬੀਤ ਇੱਕ ਸਾਥ ਅਸੀਂ ਦਰਦ ਦਰਦ ਕੇ ਖਾ ਰਹੇ ਹਾਂ ਇਹੋ ਜਿਹਾ ਕੋਈ ਐਮਐਲ ਨਹੀਂ ਕੋਈ ਐਮਪੀ ਨਹੀਂ ਕੋਈ ਸੈਕਟਰੀ ਨਹੀਂ ਕੋਈ ਚੀਫ ਸੈਕਟਰੀ ਨਹੀਂ ਸਾਡੇ ਕੋਲ ਰੈਟਨ ਪ੍ਰੂਫ ਹੈ ਇਕੱਲੇ ਇਕੱਲੇ ਅਸੀਂ ਲੈਟਰ ਦੇ ਕੇ ਆਏ ਸਾਡੀ ਸੁਣਵਾਈ ਨਹੀਂ ਹੋਈ ਪਰ ਅਸੀਂ ਆਪ ਜਾ ਕੇ ਮੰਤਰੀ ਜੀ ਕੋ ਗਏ ਕਿਉਂਕਿ ਮੰਤਰੀ ਸਾਡੀ 2 ਬਾਈ ਦਾ ਪੇਸ਼ਗਰ ਕੋ ਨੋਟਾਈ ਕਿਉਂਕਿ ਜੇ ਮੰਤਰੀ ਸਾਡੇ ਹੱਕ ਚ ਖਲੋਤੇ ਆ 1500 ਰੁਜ਼ਗਾਰ ਆ 1500 ਮਜ਼ਦੂਮ ਸਾਡਾ ਸਾਡੀਆਂ ਧੀਆ ਪਿੰਡਾਂ ਦੇ ਹਸਬੰਦ ਨਹੀਂ ਹੈਗੇ ਕਿਹਦਾ ਭਰਾ ਨਹੀਂ ਹੈਗਾ ਉਹ ਕਿੱਥੋਂ ਰੋਟੀ ਖਾਣਗੇ ਕਿਤੋਂ ਹਾਂ ਜੀ ਹੋ ਲੋ ਇਹ ਮੰਗਾ ਜਾਇਜ ਪਰ ਇਹ ਹਲਾਜਾਇਜ ਭਾਜੀ ਜਿਹੜਾ ਦੋ ਹੋਇਆ ਉਹ ਹਲਾਜਾਇਜ ਸੀਗੇ ਜੋ ਉਹਨਾਂ ਨੇ ਬੋਲਿਆ ਵਾ ਉਹ ਜਰਸੀ ਗੱਪ ਪਰ ਆਪਾਂ ਫਿਰ ਵੀ ਆਪ ਨੂੰ ਫੜ ਕੇ ਲੈ ਕੇ ਗਏ ਕਿੰਨੇ ਨੇ ਇਹ ਗੱਲ ਫਟੋ ਪਾਈ ਵਾਲੇ ਚੱਲਦੇ ਇਹ ਜਾਂ ਤੁਹਾਡੇ ਸਾਹਮਣੇ ਜਾਣ ਪੁੱਜ ਗਿਆ ਜਦੋਂ ਜੇ ਅੱਜ ਅੱਜ ਭਾਈ ਸਾਹਿਬ ਮੈਨੂੰ ਨਹੀਂ ਪਤਾ ਕੌਣ ਸੀ ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਉਹਦੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ ਅਸੀਂ ਸਰਦਾਰ ਦਮਨਦੀਪ ਨੇ ਗੱਲ ਕੀਤੀ ਅਸੀਂ ਫਿਰ ਮੁੰਨਾ ਜੀ ਨੇ ਅਦਾਬ ਮੁੱਦਾ ਚੁੱਕਿਆ ਦਮਨਦੀ ਵੀ ਕਾਉਂਸਲਰ ਸਾਹਿਬ ਜਿਹੜੇ ਸੀ ਜੀ ਹਾਂਜੀ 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 ਉਹਨਾਂ ਨੇ ਮੁੱਦਾ ਚੁੱਕਿਆ ਕਿਉਂ ਚੁੱਕਿਆ ਕਿਉਂਕਿ 1500 ਘਰਾਂ ਨਾਲ ਇਸ ਉੱਪਰ ਦੇ ਘਰ ਤੋਂ ਰੋਟੀ ਖਾਂਦਾ ਮਹਾਜਾ ਕੀ 12-13000 ਰੁਪਏ ਤਨਖਾਹ ਆ ਯਾਰ ਜੇ ਸਰਕਾਰ 12-13000 ਨਹੀਂ ਦੇ ਸਕਦੀ ਜਿਹੜੇ ਅੰਦਰ ਪੀਪੀਐਮਚੇ ਬੈਠੇ ਆ 20-25-25000 ਰੁਪਏ ਕਿਉਂ ਲੈ ਰਹੇ ਆ ਮੈਨੂੰ ਐਸੀ ਦਾ ਜਵਾਬ ਚਾਹੀਦਾ 90 ਲੱਖ ਰੁਪਏ 90 ਲੱਖ ਰੁਪਏ ਬਜਟ ਆ ਰਿਹਾ ਮਹੀਨੇ ਦਾ 90 ਲੱਖ ਰੁਪਏ ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਸਾਨੂੰ ਇੱਕ ਬੰਦਾ ਦੱਸਦਾ ਜਿੰਨੇ ਸੜਨਾ ਮੋੜਨਾ ਮੋੜਾ ਲਾਇਆ ਜੇ ਸਾਡੇ ਅਚ ਮੋੜਨਾ ਮੋੜਾ ਲਾ ਲਿਆ ਤਾਂ ਕੀ ਗੱਲ ਲੋਕਾਂ ਨੂੰ ਤਕਲੀਫ ਹੋ ਗਈ ਆ ਕਸੂਰ ਕਿਹਦਾ ਬਾ ਕਸੂਰ ਭਾਰੀ ਤੂੰ ਤੇ ਤੋਂ ਕਸੂਰ ਹੈ ਦੇ ਵਿੱਚ ਹੋਰ ਤੁਹਾਡੇ ਸਰਕਾਰ ਸਰਕਾਰ ਦਾ ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ ਇੱਕ ਸਾਲ ਤੋਂ ਠੱਕੇ ਖਾ ਰਹੇ ਆਪਾਂ ਕਿ ਜੇ ਆਪਾਂ ਮੰਤਰੀ ਸਾਹਿਬ ਨੂੰ ਚੱਲ ਜਾ ਚੀਫ ਸੈਕਟਰੀ ਕੋ ਚੱਲ ਜਾ ਸਾਰੀ ਗੱਲ ਮੁੱਕੀ ਚੀਫ ਸੈਕਟਰੀ ਸਾਹਿਬ ਤੇ ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੋਦ ਉਹਨੇ ਇਹ ਵੀ ਸੁਣਨੂੰ ਗੱਲ ਕਹੀ ਸੀ ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ 2 4 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ ਪਰ ਕਦੋਂ ਮਾਨੂੰ ਇਸ ਚੀਜ਼ ਦਾ ਜਵਾਬ ਚਾਹੀਦਾ ਕੱਚਰੋਂ ਚੱਲੂਗਾ ਇਹ ਨਹੀਂ ਨਹੀਂ ਅਮੇ ਲੋਕਾਂ ਦਾ ਰੋਜ਼ਗਾਰ ਕਦੋਂ ਮਿਲੂਗਾ ਕਦੋਂ ਮਿਲ ਲਗਾ